ਬਾਈ ਜੀ, ਪਿੰਡਾਂ ਦੇ ਵਿੱਚ ਆ ਰਹੇ ਹੋ, ਤੁਹਾਡੇ ਕੈਂਡੀਡੇਟ ਖੜੇ ਆ, ਕਿੱਦਾਂ ਦਾ ਲੋਕਾਂ ਦਾ ਰੁਝਾਨ ਹੈ, ਕਿਹੜੇ ਮੁੱਦੇ ਨੇ?
ਬਲੀਵਾਲ ਪਿੰਡ ਦੇ ਸਾਰੇ ਵਾਸੀ ਖੜੇ ਨੇ, ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ ਕਿ ਚਾਰ ਸਾਲਾਂ ਦੇ ਵਿੱਚ ਪਿੰਡ ਦੇ ਵਿੱਚ ਕੋਈ ਕੰਮ ਨਹੀਂ ਹੋਇਆ, ਕੋਈ ਗਲੀਆਂ ਨਾਲੀਆਂ ਦਾ ਨਹੀਂ ਹੋਇਆ, ਕੋਈ ਧਰਮਸ਼ਾਲਾ ਦਾ ਨਹੀਂ ਹੋਇਆ।
ਪਹਿਲੀ ਸਰਕਾਰਾਂ 'ਚ ਰਹੀ ਸੀ, ਚਾਹੇ ਕਾਂਗਰਸ ਦੀ ਸੀ ਸਰਕਾਰ, ਅਕਾਲੀ ਦਲ, ਸਾਡੀ ਮਾੜੀ ਮੋਟੀ ਤੇਸੀ ਕਾਂਡੀ ਚੱਲਦੀ ਰਹੀ, ਪਰ ਜਦੀ ਇਹ ਸਰਕਾਰ ਆਈ ਆ, ਚਾਰ ਸਾਲ ਹੋ ਗਏ, ਸਾਡੀ ਕਾਂਡੀ ਤੇ ਤੇਸੀ ਉੱਥੇ ਦੀ ਉੱਥੇ ਹੀ ਪਈ ਆ।
ਸਰਕਾਰ ਤੇ ਕੋਈ ਉਮੀਦ ਕੀਤੀ ਨਹੀਂ ਜਾ ਸਕਦੀ। ਜੇ ਚਾਰ ਸਾਲ ਦੇ ਵਿੱਚ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਤਾਂ ਅਗਲੇ ਸਾਲ ਦੇ ਵਿੱਚ ਕੀ ਕਰਨਗੇ? ਕੋਈ ਪਿੰਡ ਵਾਲੇ ਦੱਸਣ ਕਿ ਚਾਰ ਸਾਲਾਂ 'ਚ ਕੋਈ ਇਹਨਾਂ ਨੇ ਵਿਕਾਸ ਨਾਂ ਦੀ ਕੋਈ ਚੀਜ਼ ਇੱਥੇ ਇੱਕ ਦਿਖਾ ਦੇਣ ਪਿੰਡ ਦੇ ਵਿੱਚ, ਤਾਂ ਵੋਟਾਂ ਮੰਗਣ ਦੇ ਹੱਕਦਾਰ ਹੋ ਸਕਦੇ।
ਕੋਈ ਗਰਾਊਂਡ ਨਹੀਂ, ਜਿਹੜਾ ਗਰਾਊਂਡ ਖਾਲਸਾ ਕੋਈ ਉਦਘਾਟਨ ਵੀ ਕਰਕੇ ਆ, ਉਹ ਪਹਿਲਾਂ ਤਾਂ ਹੀ ਬਣਿਆ ਕਿ ਇਹ ਨਵੀਂ ਇੱਟ ਇਹਨਾਂ ਨੇ ਕੋਈ ਨਹੀਂ ਲਾਈ। ਨਵੀਂ ਇੱਟ ਉੱਥੇ ਹੀ ਲਾਈ ਆ ਜਿਹੜੇ ਇਹਨਾਂ ਨੇ ਨਹੀਂ ਪੱਥਰ ਰੱਖੇ, ਬਸ ਹੋਰ ਇੱਟ ਕੋਈ ਨਹੀਂ ਪਿੰਡ 'ਚ ਰੱਖੀ।
ਲੋਕਾਂ ਨੂੰ ਲੱਗਦਾ ਕਿ ਇਹਨਾਂ ਨੂੰ ਵੋਟ ਪਾ ਕੇ ਅਸੀਂ ਗਲਤੀ ਕੀਤੀ ਹੈ, ਪੰਜਾਬ ਨੂੰ ਪੰਜ ਸਾਲ ਇਹਨਾਂ ਨੇ ਪਿੱਛੇ ਧੱਕਿਆ ਹੈ।
ਜਿਵੇਂ ਇਹ ਕਹਿੰਦੇ ਆ ਸਾਡੇ ਅਸੀਂ ਸਮਾਰਟ ਸਕੂਲ ਬਣਾਤੇ, ਬਹੁਤ ਕੁਛ ਬਣਾਤਾ। ਸਾਡੇ ਸਮਾਰਟ ਸਕੂਲ ਨਹੀਂ ਬਣੇ, ਸਾਡੇ ਤਲਾਅ ਬਣ ਗਏ ਸਕੂਲਾਂ ਦੇ ਗਰਾਊਂਡ।
ਕਮੇਟੀ ਹੈਗੇ ਨੇ, ਕਮੇਟੀ ਕਰਕੇ ਚਲੇ ਜਾਣੇ, ਪਰ ਇਸ ਪੰਜ ਸਾਲ ਸਰਕਾਰ ਇਹ ਦੇਸ਼ ਦੇ ਪੰਜਾਬ ਦੇ ਬਰਬਾਦ ਕੀਤੇ ਆ, ਸਾਨੂੰ ਪੰਜ ਸਾਲ ਪਿੱਛੇ ਧੱਕਤਾ।
ਪੰਜਾਬ ਦੇ ਅੰਦਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਤੇ ਸਾਰੀਆਂ ਹੀ ਸਿਆਸੀ ਧਿਰਾਂ ਵੱਲੋਂ ਜ਼ੋਰ ਅਜ਼ਮਾਇਸ਼ ਵੀ ਕੀਤੀ ਜਾ ਰਹੀ ਹੈ ਤੇ ਆਪਣੇ ਆਪਣੇ ਉਮੀਦਵਾਰਾਂ ਦੀ ਜਿੱਤ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਇਸ ਟਾਈਮ ਅਸੀਂ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡਾਂ ਦੇ ਵਿੱਚ ਹਾਂ, ਜਿੱਥੇ ਹਲਕਾ ਇੰਚਾਰਜ ਵਿਕਰਮ ਸਿੰਘ ਬਾਜਵਾ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ ਤੇ ਕਾਂਗਰਸ ਦੀ ਜਿੱਤ ਦਾ ਦਾਅਵਾ ਵੀ ਕਰਦੇ ਨੇ। ਬਾਈ ਜੀ, ਪਿੰਡਾਂ ਦੇ ਵਿੱਚ ਆ ਰਹੇ ਹੋ, ਤੁਹਾਡੇ ਕੈਂਡੀਡੇਟ ਖੜੇ ਆ, ਕਿੱਦਾਂ ਦਾ ਲੋਕਾਂ ਦਾ ਰੁਝਾਨ ਹੈ, ਕਿਹੜੇ ਮੁੱਦੇ ਨੇ?
ਦੇਖੋ, ਲੋਕਾਂ ਦੇ ਜਿਹੜੇ ਪਿੰਡਾਂ ਦੇ ਮੁੱਦੇ ਨੇ ਕਿ ਚਾਰ ਸਾਲ ਸਰਕਾਰ ਬਣੀ ਨੂੰ ਹੋ ਗਏ, ਲੋਕ ਅੱਜ ਸਰਕਾਰ ਦੇ ਮੂੰਹ ਵੱਲ ਦੇਖ ਰਹੇ ਨੇ। ਆ ਸਾਰੇ ਨਗਰ ਨਿਵਾਸੀ ਖੜੇ ਨੇ। ਚਾਰ ਸਾਲ ਦੇ ਵਿੱਚ ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਮੰਤਰੀ ਪਿੰਡ ਦੇ ਵਿੱਚ ਆਇਆ ਨਹੀਂ। ਲੋਕਾਂ ਨੂੰ ਹਾਵ ਭਾਵ ਬੜੇ ਦਿਖਾਏ ਸੀ ਕਿ ਬਦਲਾਅ ਦੀ ਸਰਕਾਰ ਬਣਾਓ, ਅਸੀਂ ਨੁਹਾਰ ਬਦਲ ਦਾਂਗੇ, ਅਸੀਂ ਰੰਗਲਾ ਪੰਜਾਬ ਬਣਾ ਦਾਂਗੇ। ਅੱਜ ਆ ਬਲੀਵਾਲ ਪਿੰਡ ਦੇ ਸਾਰੇ ਵਾਸੀ ਖੜੇ ਨੇ, ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ ਕਿ ਚਾਰ ਸਾਲਾਂ ਦੇ ਵਿੱਚ ਪਿੰਡ ਦੇ ਵਿੱਚ ਕੋਈ ਕੰਮ ਨਹੀਂ ਹੋਇਆ, ਕੋਈ ਗਲੀਆਂ ਨਾਲੀਆਂ ਦਾ ਨਹੀਂ ਹੋਇਆ, ਕੋਈ ਧਰਮਸ਼ਾਲਾ ਦਾ ਨਹੀਂ ਹੋਇਆ, ਕਿਸ ਕੋਈ ਸਕੂਲ ਦਾ ਨਹੀਂ ਹੋਇਆ, ਕੋਈ ਗਰਾਊਂਡ ਦਾ ਨਹੀਂ ਹੋਇਆ, ਕੋਈ ਡਿਸਪੈਂਸਰੀ ਦਾ ਨਹੀਂ ਹੋਇਆ। ਔਰ ਲੋਕਾਂ ਦੀ ਇਹਨਾਂ ਤੇ ਬੜੇ ਦੁਖੀ ਨੇ ਲੋਕ ਇਸ ਸਰਕਾਰ ਤੋਂ। ਆ ਨਸ਼ਿਆਂ ਦਾ ਇੰਨਾ ਬੋਲਬਾਲਾ ਆ ਕਿ ਹਰ ਮੋੜ ਤੇ ਜਿਹੜੇ ਨਸ਼ੇ ਨੇ ਉਹ ਵਿਕ ਰਹੇ ਨੇ। ਔਰ ਜਿਹੜਾ ਜ਼ਮੀਨਾਂ ਦਾ ਸੀ ਅਕਵਾਇਰ ਹੋਣ ਦੀ ਜਿਹੜੀ ਇਹਨਾਂ ਨੇ ਇਸ ਪਿੰਡਾਂ ਦੇ ਵਿੱਚ ਨੋਟੀਫਿਕੇਸ਼ਨ ਕੀਤਾ ਸੀ, ਲੋਕ ਬਹੁਤ ਦੁਖੀ ਸੀ, ਲੋਕ ਸਾਰੇ ਉੱਠ ਕੇ ਖੜੇ ਹੋਏ ਤਾਂ ਕਿ ਉਹ ਨੋਟੀਫਿਕੇਸ਼ਨ ਰੱਦ ਹੋਇਆ। ਸੋ ਇਸ ਸਰਕਾਰ ਤੇ ਕੋਈ ਉਮੀਦ ਕੀਤੀ ਨਹੀਂ ਜਾ ਸਕਦੀ। ਜੇ ਚਾਰ ਸਾਲ ਦੇ ਵਿੱਚ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਤਾਂ ਅਗਲੇ ਸਾਲ ਦੇ ਵਿੱਚ ਕੀ ਕਰਨਗੇ?
ਪਰ ਮੰਤਰੀ ਨੇ ਉਹ ਕਹਿੰਦੇ ਸਾਰੀਆਂ ਸੜਕਾਂ ਅਸੀਂ ਬਣਾਤੀਆਂ, ਨੀਂਹ ਪੱਥਰ ਰੱਖਤੇ, ਨਵੀਆਂ ਸੜਕਾਂ ਤਿਆਰ ਕਰਤੀਆਂ, ਪੈਂਤੀ ਤੋਂ ਚਾਲੀ ਸਟੇਡੀਅਮ ਹਲਕਾ ਸਾਹਨੇਵਾਲ ਤਿਆਰ ਕਰਤੇ ਅਸੀਂ।
ਉਹ ਗੱਲਾਂ ਦੇ ਵਿੱਚ ਹੀ ਕੀਤੇ ਨੇ ਨਾ, ਉਹ ਇਕੱਲੇ ਨੀਂਹ ਪੱਥਰ ਰੱਖਤੇ ਇਹਨਾਂ ਨੇ। ਸਟੇਡੀਅਮ ਕਿਤੇ ਨਹੀਂ, ਜਿਹੜਾ ਪਹਿਲਾਂ ਬਣਿਆ ਹੋਇਆ ਉੱਥੇ ਨੀਂਹ ਪੱਥਰ ਰੱਖਿਆ ਏ। ਅਜੇ ਤੱਕ ਕਿਤੇ ਵੀ ਪੂਰੇ ਸਾਹਨੇਵਾਲ ਚ ਪੁੱਛ ਪੁੱਛ ਸਕਦੇ ਹੋ, ਕੋਈ ਵੀ ਸਟੇਡੀਅਮ ਨਹੀਂ ਬਣਿਆ।
ਨਹੀਂ ਬਣਿਆ, ਨਹੀਂ ਬਣਿਆ।
ਨਹੀਂ ਬਣਿਆ, ਨਹੀਂ ਕੋਈ ਸਟੇਡੀਅਮ ਨਹੀਂ। ਕੋਈ ਪਿੰਡ ਵਾਲੇ ਦੱਸਣ ਕਿ ਚਾਰ ਸਾਲਾਂ 'ਚ ਕੋਈ ਇਹਨਾਂ ਨੇ ਵਿਕਾਸ ਨਾਂ ਦੀ ਕੋਈ ਚੀਜ਼ ਇੱਥੇ ਇੱਕ ਦਿਖਾ ਦੇਣ ਪਿੰਡ ਦੇ ਵਿੱਚ, ਤਾਂ ਵੋਟਾਂ ਮੰਗਣ ਦੇ ਹੱਕਦਾਰ ਹੋ ਸਕਦੇ ਨੇ। ਗੱਲਾਂ ਦੇ ਵਿੱਚ, ਟੈਲੀਵਿਜ਼ਨ ਦੇ ਵਿੱਚ, ਬੋਰਡ ਲਾਉਣ ਦੇ ਵਿੱਚ। ਆ ਰਾਹੋਂ ਰੋਡ ਹੀ ਸੀ, ਟੁੱਟੀ ਹੋਈ ਸੀ, ਟੋਏ ਪਏ ਹੋਏ ਸੀ। ਸੈਂਟਰ ਚੋਂ ਡਾਕਟਰ ਅਮਰ ਸਿੰਘ ਜੀ ਨੂੰ ਅਸੀਂ ਬੇਨਤੀ ਕਰਕੇ ਉਹ ਰੋਡ ਮਨਜ਼ੂਰ ਕਰਵਾ ਕੇ ਬਣਾਈ ਹੈ। ਉਹਦੇ ਵਿੱਚ ਵੀ ਜਿਹੜੇ ਇਹਨਾਂ ਨੇ ਦਰਖਤਾਂ ਦੇ ਤੇ ਬਿਜਲੀ ਦੇ ਖੰਭਿਆਂ ਦੇ ਜਿਹੜੀ ਪਰਮਿਸ਼ਨ ਲੈਣੀ ਸੀ, ਉਹ ਅਜੇ ਤੱਕ ਨਹੀਂ ਲਈ, ਅਜੇ ਵੀ ਉਹ ਕੰਮ ਵਿੱਚ ਰੁਕਿਆ ਹੋਇਆ। ਸੋ ਇਸ ਸਰਕਾਰ ਤੇ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ। ਅੱਜ ਨਜਾਇਜ਼ ਰੇਤੇ ਦੀ ਮਾਈਨਿੰਗ ਤੁਸੀਂ ਦੇਖਦੇ ਹੋ, ਇੱਥੇ ਬੱਲੀਵਾਲ ਤੋਂ ਲੈ ਕੇ ਮੱਤੇਵਾੜੇ ਤੱਕ, ਚੂੜਵਾਲ ਤੱਕ, ਬੂਥਗੜ੍ਹ, ਸਸਰਾਲੀ ਤੱਕ, ਇਹਨਾਂ ਦੇ ਜਿਹੜੇ ਜਿੱਥੇ ਇਹਨਾਂ ਨੂੰ ਕਮਾਈ ਹੁੰਦੀ ਆ, ਉਹ ਇਹ ਭਰ ਭਰ ਕੇ ਲੋਕਾਂ ਦੀਆਂ ਜਿਹੜੀਆਂ ਪਹਿਲਾਂ ਸੜਕਾਂ ਸੀ ਉਹ ਵੀ ਟਰੱਕਾਂ ਨੇ ਤੋੜਤੀਆਂ। ਬਣਾਉਣੀ ਤਾਂ ਕੀ ਸੀ, ਅੱਜ ਤੁਸੀਂ ਜਾ ਕੇ ਦੇਖ ਲਓ ਪੂਰੇ ਬੇਟ ਇਲਾਕੇ ਦੀਆਂ ਸੜਕਾਂ ਦਾ ਮਾੜਾ ਹਾਲ ਹੈ।
ਪਰ ਉਹ ਕਹਿੰਦੇ ਅਸੀਂ ਜਿਹੜੇ ਜਿਹੜੇ ਵਾਅਦੇ ਕੀਤੇ ਸੀਗੇ, ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਪਹਿਲੀ ਸਰਕਾਰ ਹੈ ਜਿਹਨੇ ਸਾਰੀਆਂ ਗਰੰਟੀਆਂ, ਸਾਰੇ ਵਾਅਦੇ ਪੂਰੇ ਕੀਤੇ।
ਬਿਲਕੁਲ।
ਇਹ ਤਾਂ ਕਹਿਣ ਦੀਆਂ ਗੱਲਾਂ ਨੇ। ਆ ਪੁੱਛ ਲਓ, ਗਰੰਟੀਆਂ ਹੀ ਇਹ ਆਪ ਹੀ ਗਰੰਟੀਆਂ ਦੇ ਲੈਂਦੇ ਨੇ, ਆਪ ਹੀ ਗਰੰਟੀਆਂ ਪੂਰੀਆਂ ਕਰ ਦਿੰਦੇ ਨੇ, ਕੰਮ ਤਾਂ ਕੋਈ ਹੋਇਆ ਹੀ ਨਹੀਂ ਅਜੇ ਤੱਕ।
ਗੱਲਾਂ ਨਾਲ ਗੱਲਾਂ ਨਾਲ ਜੀ ਕੰਮ ਕੰਮ ਨਹੀਂ ਹੋਇਆ ਹੈਗਾ।
ਪੈਨਸ਼ਨਾਂ ਵੀ ਮਿਲੀਆਂ ਨਹੀਂ, ਪਿਛਲੇ ਦੋ ਤਿੰਨ ਮਹੀਨੇ ਤੋਂ ਪੈਨਸ਼ਨਾਂ ਵੀ ਨਹੀਂ ਮਿਲੀਆਂ, ਕੋਈ ਕੰਮ ਨਹੀਂ ਹੋਇਆ। ਸਾਰਾ ਇਲਾਕਾ ਦੁਖੀ ਹੈ। ਲੋਕ ਲੋਕਾਂ ਨੂੰ ਲੱਗਦਾ ਕਿ ਇਹਨਾਂ ਨੂੰ ਵੋਟ ਪਾ ਕੇ ਅਸੀਂ ਗਲਤੀ ਕੀਤੀ ਹੈ। ਪੰਜਾਬ ਨੂੰ ਪੰਜ ਸਾਲ ਇਹਨਾਂ ਨੇ ਪਿੱਛੇ ਧੱਕਿਆ ਹੈ।
ਇਹ ਸਾਡੇ ਨਾਲ ਹਲਕਾ ਇੰਚਾਰਜ ਵਿਕਰਮ ਸਿੰਘ ਬਾਜਵਾ ਸੀ, ਜਿਹੜੇ ਕਹਿੰਦੇ ਆ ਕਿ ਜਿਹੜੀ ਆਮ ਆਦਮੀ ਪਾਰਟੀ ਉਹਨੇ ਸਿਰਫ ਵਾਅਦੇ ਕੀਤੇ ਆ ਤੇ ਵਾਅਦਾ ਖਿਲਾਫੀ ਕੀਤੀ ਹੈ ਲੋਕਾਂ ਦੇ ਨਾਲ, ਇਸ ਲਈ ਲੋਕ ਵੀ ਇਹਨਾਂ ਨੂੰ ਸਬਕ ਸਿਖਾਉਣਗੇ। ਵਿਕਰਮ ਬਾਜਵਾ ਨੂੰ ਉਹਨਾਂ ਨਾਲ ਗੱਲ ਕੀਤੀ ਹੈ, ਪਿੰਡ ਦੇ ਲੋਕ ਵੀ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਮੇਰਾ ਨਾਮ ਸਰੂਪ ਚੰਦ ਹੈ ਜੀ, ਨੰਬਰਦਾਰ ਪਿੰਡ ਬੱਲੀਵਾਲ ਤੋਂ। ਇਹ ਗੱਲਾਂ ਨਾਲ ਹੀ ਆ ਕੰਮ ਜੀ, ਕੋਈ ਕੰਮ ਨਹੀਂ ਹੋਇਆ ਸਾਡੇ ਏਰੀਏ 'ਚ। ਇੱਕ ਵੀ ਕੰਮ ਸਾਨੂੰ ਦਿਖਾ ਦੇਣ ਵੀ ਅਸੀਂ ਕਰਕੇ ਦਿਖਾਇਆ।
ਪਰ ਮੰਤਰੀ ਕਹਿੰਦੇ ਸਾਰੀਆਂ ਸੜਕਾਂ ਅਸੀਂ ਨਵੀਆਂ ਬਣਾਤੀਆਂ, ਕੋਈ ਸੜਕ ਨਹੀਂ ਰਹਿਣ ਦਿੱਤੀ।
ਦੇਖੋ ਜੀ, ਇਹਦੇ ਝੂਠ, ਹਾਂ, ਝੂਠ ਬੋਲਣ ਤੇ ਕੋਈ ਬੈਨ ਨਹੀਂ ਹੈਗਾ।
ਇਹ ਜੋ ਮਰਜ਼ੀ ਕਹਿ ਸਕਦੇ ਜੀ, ਇਹਨਾਂ ਦੀ ਇਸ ਵੇਲੇ ਬੋਲਬਾਲਾ, ਪਰ ਇੱਥੇ ਇੱਕ ਵੀ ਕੰਮ ਨਹੀਂ ਸਾਡੇ ਪਿੰਡ 'ਚ, ਏਰੀਏ 'ਚ ਨਹੀਂ ਹੋਇਆ। ਪਿੰਡ 'ਚ ਤਾਂ ਇੱਕ ਹੀ ਹੋਣਾ ਜੀ, ਏਰੀਏ 'ਚ ਨਹੀਂ ਹੋਇਆ। ਹਾਂਜੀ।
ਇਹ ਪਿੰਡ ਦੇ ਕੁਝ ਲੋਕ ਨੇ, ਹੋਰ ਵੀ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਬਿੱਟੂ ਸਰਪੰਚ, ਪਿੰਡ ਖਾਨਪੁਰ ਬੇਟ ਜੀ। ਅਸੀਂ ਮੈਨੂੰ ਲਗਾਤਾਰ ਤੀਜੀ ਟਰਮ ਆ ਸਰਪੰਚ ਬਣਦਿਆਂ ਨੂੰ। ਪਹਿਲੀ ਸਰਕਾਰਾਂ 'ਚ ਰਹੀ ਸੀ, ਚਾਹੇ ਕਾਂਗਰਸ ਦੀ ਸੀ ਸਰਕਾਰ, ਅਕਾਲੀ ਦਲ, ਸਾਡੀ ਮਾੜੀ ਮੋਟੀ ਤੇਸੀ ਕਾਂਡੀ ਚੱਲਦੀ ਰਹੀ, ਪਰ ਜਦੀ ਇਹ ਸਰਕਾਰ ਆਈ ਆ, ਚਾਰ ਸਾਲ ਹੋ ਗਏ, ਸਾਡੀ ਕਾਂਡੀ ਤੇ ਤੇਸੀ ਉੱਥੇ ਦੀ ਉੱਥੇ ਪਈ ਆ। ਜਿਹੜੀ ਕਾਂਗਰਸ ਸਰਕਾਰ ਟਾਈਮ ਸਾਨੂੰ ਪੰਜ ਪੰਜ ਲੱਖ ਬਾਜਵਾ ਜੀ ਨੇ ਦਿੱਤੇ ਸੀਗੇ, ਉਹ ਵੀ ਉਹ ਆਉਣ ਤੇ ਸਾਡੇ ਤੋਂ ਵਾਪਸ ਲੈ ਲਏ। ਹਜੇ ਤੱਕ ਸਾਨੂੰ ਪੰਚਾਇਤ ਨੂੰ ਇੱਕ ਰੁਪਈਆ ਨਹੀਂ ਪਿਆ। ਜਿੱਦਾਂ ਦੇ ਕੰਮ ਪਏ ਆ, ਉੱਥੇ ਦੇ ਉੱਥੇ ਹੀ ਪਏ ਨੇ। ਇਹ ਸਰਕਾਰ ਠੀਕ ਆ, ਜਿੱਦਾਂ ਬਾਜਵਾ ਨੇ ਗੱਲਾਂ ਬਹੁਤ ਕਰਦੇ ਨੇ, ਗੱਲਾਂ ਕਰਦੇ, ਪਰ ਹਕੀਕਤ ਕੋਈ ਨਹੀਂ। ਪਿੰਡਾਂ 'ਚ ਅਸੀਂ ਬੈਠੇ ਆ, ਕੋਈ ਸੜਕਾਂ ਨਹੀਂ ਬਣੀਆਂ, ਕੋਈ ਕੁਛ ਨਹੀਂ, ਕੋਈ ਗਰਾਊਂਡ ਨਹੀਂ। ਜਿਹੜਾ ਗਰਾਊਂਡ ਖਾਲਸਾ ਕੋਈ ਉਦਘਾਟਨ ਵੀ ਕਰਕੇ ਆ, ਉਹ ਪਹਿਲਾਂ ਤਾਂ ਹੀ ਬਣਿਆ ਕਿ ਇਹ ਨਵੀਂ ਇੱਟ ਇਹਨਾਂ ਨੇ ਕੋਈ ਨਹੀਂ ਲਾਈ। ਨਵੀਂ ਇੱਟ ਉੱਥੇ ਹੀ ਲਾਈ ਆ ਜਿਹੜੇ ਇਹਨਾਂ ਨੇ ਨਹੀਂ ਪੱਥਰ ਰੱਖੇ, ਬਸ ਹੋਰ ਇੱਟ ਕੋਈ ਨਹੀਂ ਪਿੰਡਾਂ 'ਚ ਲੱਗੀ। ਅਸੀਂ ਇਹ ਇਸ ਤੋਂ ਸਰਕਾਰ ਤੋਂ ਬਹੁਤ ਦੁਖੀ ਆ। ਸਾਰੇ ਨਗਰ ਨਿਵਾਸੀ ਬੈਠੇ ਆ, ਇਲਾਕਾ ਨਿਵਾਸੀ ਬਹੁਤ। ਸਰਕਾਰ ਵੀ ਸਰਕਾਰ ਇਹ ਇਹ ਝੂਠਾਂ ਹੀ ਸਰਕਾਰ ਆ, ਕਿਉਂ ਇਹਨਾਂ 'ਚ ਬੋਲ ਬਲੀਏ 'ਚ ਇਹਨਾਂ ਨੂੰ ਕੋਈ ਜਿੱਤ ਨਹੀਂ ਸਕਦਾ। ਠੀਕ ਆ, ਕਮੇਟੀ ਹੈਗੇ ਨੇ, ਕਮੇਟੀ ਕਰਕੇ ਚਲੇ ਜਾਣੇ, ਪਰ ਇਸ ਪੰਜ ਸਾਲ ਸਰਕਾਰ ਇਹ ਦੇਸ਼ ਦੇ ਪੰਜਾਬ ਦੇ ਬਰਬਾਦ ਕੀਤੇ ਆ, ਸਾਨੂੰ ਪੰਜ ਸਾਲ ਪਿੱਛੇ ਤੱਕਤਾ। ਇਹਦੇ ਪਹਿਲੇ ਸਰਕਾਰਾਂ ਸੀ, ਅਸੀਂ ਕੁਝ ਕਰਦੇ ਰਹੇ ਆ, ਪਰ ਇਹ ਸਰਕਾਰ ਤੇ ਇਹਨਾਂ ਨੇ ਸਾਨੂੰ ਇੱਕ ਰੁਪਈਆ ਨਹੀਂ ਦਿੱਤਾ। ਕੋਈ ਸਾਡੀ ਡਿਵੈਲਪਮੈਂਟ ਦੀ ਨਹੀਂ ਹੋਈ, ਇਲਾਕੇ ਦੀ ਨਹੀਂ ਹੋਈ।
ਤੁਸੀਂ ਕਹਿੰਦੇ ਹੋ ਸਾਡੀ ਕਾਂਡੀ ਤੇ ਅੱਸੀ ਨਹੀਂ ਚੱਲੀ, ਪਰ ਉਹ ਕਹਿੰਦੇ ਪੰਜ ਕਰੋੜ ਰੁਪਇਆ ਹੁਣ ਆਇਆ ਸੀ, ਸਾਰੀਆਂ ਪੰਚਾਇਤਾਂ ਨੂੰ ਕਰੋੜਾਂ ਰੁਪਇਆ ਪਾਇਆ।
ਨਹੀਂ ਜੀ, ਕੋਈ ਰੁਪਈਆ ਨਹੀਂ ਆਇਆ। ਸਾਡੇ ਖਾਤੇ ਚੈੱਕ ਕਰ ਸਕਦੇ ਆ ਜੀ ਆ ਕੇ ਬੈਂਕਾਂ ਦੇ ਵਿੱਚ ਖਾਤੇ, ਉੱਥੇ ਜਿਹੜਾ ਬੈਲੈਂਸ ਚਾਰ ਸਾਲ ਪਹਿਲਾਂ ਸੀ ਉਹੀ ਬੈਲੈਂਸ ਹੋਊਗਾ। ਕੋਈ ਇਹਨਾਂ ਨੇ ਇੱਕ ਰੁਪਈਆ ਵੀ ਕਿਸੇ ਪਿੰਡਾਂ ਨੂੰ ਨਹੀਂ ਦਿੱਤਾ ਹੈ। ਧੰਨਵਾਦ।
ਇਹ ਸਾਡੇ ਨਾਲ ਸਰਪੰਚ ਸਾਹਿਬ ਸੀਗੇ ਜਿਹੜੇ ਕਹਿੰਦੇ ਆ ਕਿ ਇਹ ਪੰਚਾਇਤ ਨੇ ਇੱਕ ਵੀ ਪੈਸਾ ਨਹੀਂ ਦਿੱਤਾ। ਕੁਝ ਹੋਰ ਵੀ ਲੋਕ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਮੇਰਾ ਨਾਮ ਪ੍ਰਿਤਪਾਲ ਸਿੰਘ, ਪਿੰਡ ਬੱਲੀਵਾਲ ਤੋਂ ਆ। ਸਾਡੇ ਜਿਵੇਂ ਇਹ ਕਹਿੰਦੇ ਆ ਸਾਡੇ ਅਸੀਂ ਸਮਾਰਟ ਸਕੂਲ ਬਣਾਤੇ, ਬਹੁਤ ਕੁਛ ਬਣਾਤਾ। ਸਾਡੇ ਸਮਾਰਟ ਸਕੂਲ ਨਹੀਂ ਬਣੇ, ਸਾਡੇ ਤਲਾਅ ਬਣ ਗਏ ਸਕੂਲਾਂ ਦੇ ਗਰਾਊਂਡ ਤੇ। ਹੋਰ ਜੇ ਜੋ ਮਨਰੇਗਾ ਚੱਲਦੀ ਸੀ, ਉਹ ਚੱਲਦੀ ਸੀ, ਉਹ ਸਾਰੀ ਇਹਨਾਂ ਨੇ ਬੰਦ ਕਰਤੀ ਆ। ਗਰੀਬ ਜਨਤਾ ਇਸ ਮੌਕੇ ਭੁੱਖੀ ਮਰ ਰਹੀ ਆ। ਫਰੀ ਦਾ ਦਾਣਾ ਅ, ਕਣਕ ਮਿਲਦੀ ਸੀ, ਉਹ ਇਹਨਾਂ ਨੇ ਗਰੀਬ ਲੋਕਾਂ ਦੇ ਕਾਰਡ ਕੱਟ ਦਿੱਤੇ ਨੇ। ਮ- ਇਹਨਾਂ ਨੇ ਜਾਣੀ ਸਾਰੇ ਅ, ਅ, ਮਜ਼ਹਬ ਦਾ ਇਹਨਾਂ ਅ, ਥੱਲੇ ਘਾਣ ਕਰਤਾ ਹੀ ਇਹਨਾਂ।
ਇਹ ਪਿੰਡਾਂ ਦੇ ਲੋਕ ਨੇ ਜਿਹੜੇ ਕਹਿੰਦੇ ਆ ਕਿ ਨਾ ਕੋਈ ਗ੍ਰਾਂਟ ਆ ਰਹੀ ਹੈ, ਨਾ ਕੋਈ ਕੰਮ ਹੋ ਰਿਹਾ, ਸੜਕਾਂ ਸਾਰੀਆਂ ਟੁੱਟੀਆਂ ਹੋਈਆਂ ਨੇ ਤੇ ਲੋਕ ਆ ਜਿਹੜੇ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਨੇ।